ਬਾਰੇ ਜਾਣਕਾਰੀ ਦਿਓ।
ਵੀਰ ਜੀ, ਮੇਰੀ ਦੁਕਾਨ ਕੈਂਚੀਆਂ 'ਚ ਹੈ। ਮੇਰਾ ਬ੍ਰਦਰ ਨਾ ਉਰੇ ਬੈਠਾ ਸੀ ਕੰਡੇ ਤੇ, ਤੇ ਕੁਛ ਅਣਪਛਾਤੇ ਬੰਦੇ ਆਏ ਨੇ, ਜਿਵੇਂ ਚਾਰ ਪੰਜ ਮੁੰਡੇ ਆਏ ਨੇ, ਦੋ ਤਿੰਨ ਉਹਨਾਂ ਦਾ ਬੁੜੇ ਸੀ। ਮੇਰਾ ਭਰਾ ਉਰੇ ਬੈਠਾ, ਉਹਨੂੰ ਆਂਦੇ ਸਾਰ ਕੁੱਟਣ ਲੱਗ ਗਏ। ਕੁੱਟ ਕੇ ਮਤਲਬ ਕਾਫੀ ਕੁੱਟਿਆ ਉਹਨੂੰ ਉਦੋਂ ਆਂਦੇ ਸਾਰ।
ਕੋਈ ਪੁਰਾਣੀ ਰੰਜਿਸ਼ ਸੀ, ਕੋਈ ਪਛਾਣ ਹੋਈ
ਕੋਈ ਰੰਜਿਸ਼ ਰਾਂਜਿਸ਼ ਨਹੀਂ ਹੈ ਜੀ, ਕੋਈ ਕਿਸੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਕੋਈ ਕੁਛ ਨਹੀਂ ਹੈ। ਹਾਂਜੀ।
ਕੋਈ ਸਮਾਨ ਵਗੈਰਾ ਵੀ ਲੈ ਕੇ ਗਏ ਨੇ?
ਇੱਕ ਉਰੇ ਕੈਸ਼ ਪਿਆ ਸੀ ਜੀ, ਕੋਈ 1.5 ਲੱਖ ਰੁਪਈਆ, 1,60,70,000 ਰੁਪਈਆ ਦੱਸ ਰਹੇ ਨੇ ਜੋ ਮੌਜੂਦ ਹੁਣ ਗਿਣ ਕੇ ਦੱਸਿਆ, ਉਹ ਵੀ ਕੈਸ਼ ਵੀ ਨਹੀਂ ਹੈਗਾ ਜੀ। ਕਰਕੇ ਬੁਲਾਏ ਨੇ ਜੀ, ਉਦੋਂ ਸਾਨੂੰ ਦੇਖ ਕੇ ਉਹ ਭੱਜ ਗਏ ਸਾਰੇ ਜੀ ਉੱਧਰ ਨੂੰ ਐਲੋ ਵਰਕ ਕੇ।
ਸਾਡੇ ਕੋਲ ਰਜਿੰਦਰਾ ਹਸਪਤਾਲ ਪਟਿਆਲਾ ਚੋਂ ਇਤਲਾਹ ਆਈ ਸੀ, ਰਕੇਸ਼ ਕੁਮਾਰ ਪੁੱਤਰ ਜੱਗਾ ਰਾਮ ਵਾਸੀ ਗਾਂਧੀ ਨਗਰ, ਜਿਹੜਾ ਰਜਿੰਦਰਾ ਹਸਪਤਾਲ 'ਚ ਦਾਖਲ ਹੈ, ਜਿਹਦੇ ਤੇ ਸਾਡੇ ਅਮਨਦੀਪ ਸਿੰਘ ASI ਜਾ ਕੇ ਉਹਦੇ ਬਿਆਨ ਲੈ ਕੇ ਆਏ ਆ। ਬਿਆਨਾਂ ਦੇ ਮੁਤਾਬਕ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਰਵੀ ਜੀ, ਕੀ ਘਟਨਾ ਹੋਈ ਸੀ, ਇਹਦੇ ਬਾਰੇ ਜਾਣਕਾਰੀ ਦਿਓ।
ਵੀਰ ਜੀ, ਮੇਰੀ ਦੁਕਾਨ ਕੈਂਚੀਆਂ 'ਚ ਹੈ। ਮੇਰਾ ਬ੍ਰਦਰ ਨਾ ਉਰੇ ਬੈਠਾ ਸੀ ਕੰਡੇ ਤੇ, ਤੇ ਕੁਛ ਅਣਪਛਾਤੇ ਬੰਦੇ ਆਏ ਨੇ, ਜਿਵੇਂ ਚਾਰ ਪੰਜ ਮੁੰਡੇ ਆਏ ਨੇ, ਦੋ ਤਿੰਨ ਉਹਨਾਂ ਦਾ ਬੁੜੇ ਸੀ। ਮੇਰਾ ਭਰਾ ਉਰੇ ਬੈਠਾ, ਉਹਨੂੰ ਆਂਦੇ ਸਾਰ ਕੁੱਟਣ ਲੱਗ ਗਏ। ਕੁੱਟ ਕੇ ਮਤਲਬ ਕਾਫੀ ਕੁੱਟਿਆ ਉਹਨੂੰ ਉਦੋਂ ਆਂਦੇ ਸਾਰ।
ਕੋਈ ਪੁਰਾਣੀ ਰੰਜਿਸ਼ ਸੀ, ਕੋਈ ਪਛਾਣ ਹੋਈ ਹੈ ਕਿਸੇ ਦੀ?
ਕੋਈ ਰੰਜਿਸ਼ ਰਾਂਜਿਸ਼ ਨਹੀਂ ਹੈ ਜੀ, ਕੋਈ ਕਿਸੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਕੋਈ ਕੁਛ ਨਹੀਂ ਹੈਗਾ। ਹਾਂਜੀ।
ਕੋਈ ਸਮਾਨ ਵਗੈਰਾ ਵੀ ਲੈ ਕੇ ਗਏ ਨੇ?
ਇੱਕ ਉਰੇ ਕੈਸ਼ ਪਿਆ ਸੀ ਜੀ, ਕੋਈ 1.5 ਲੱਖ ਰੁਪਈਆ, 1,60,70,000 ਰੁਪਈਆ ਦੱਸ ਰਹੇ ਨੇ ਜੋ ਮੌਜੂਦ ਹੁਣ ਗਿਣ ਕੇ ਦੱਸਿਆ, ਉਹ ਵੀ ਕੈਸ਼ ਵੀ ਨਹੀਂ ਹੈਗਾ ਜੀ। ਕਰਕੇ ਬੁਲਾਏ ਨੇ ਜੀ, ਉਦੋਂ ਸਾਨੂੰ ਦੇਖ ਕੇ ਉਹ ਭੱਜ ਗਏ ਸਾਰੇ ਜੀ ਉੱਧਰ ਨੂੰ ਹੀ ਐਲੋ ਵਰਕ ਕਿੰਨੀ।
ਅੱਛਾ।
ਕਿੰਨੇ ਜਾਣੇ ਸੀ?
ਉਹ ਹੈਗੇ ਨੇ 7-8 ਜਣੇ ਸੀ।
ਅੱਛਾ। ਤਾਂ ਕੋਈ ਆ ਕੇ ਗੱਲਬਾਤ ਵੀ ਕੀਤੀ ਹੈ ਸਿੱਧੀ ਆ ਕੇ?
ਕੋਈ ਗੱਲਬਾਤ ਨਹੀਂ ਕੀਤੀ ਵੀਰ ਜੀ, ਸੀਸੀਟੀਵੀ ਕੈਮਰਾ 'ਚ ਚੈੱਕ ਕਰ ਲਓ। ਆਂਦੇ ਸਾਰੇ ਮੁੰਡਾ ਬੈਠਾ ਉਰੇ ਮੇਰਾ ਭਰਾ, ਉਹਨੂੰ ਆਂਦੇ ਸਾਰੇ ਕੁੱਟਣ ਲੱਗ ਗਏ ਡੈਣਕਿਆਂ ਨਾਲ। ਬਹੁਤ ਬਹੁਤ ਤਿੱਖੀਆਂ ਹਥਿਆਰ ਤੀ ਉਹਨਾਂ ਲਵੇ ਜੀ।
ਤਾਂ ਹੁਣ ਮੁੰਡੇ ਦੀ ਹਾਲਤ ਕਿੱਦਾਂ, ਕਿੱਥੇ?
ਮੁੰਡੇ ਦੀ ਹਾਲਤ ਵੀਰੇ ਬਹੁਤ ਗੰਭੀਰ ਹੈ ਮੇਰੇ ਭਰਾ ਦੀ, ਜੋ ਹਸਪਤਾਲ 'ਚ ਅਸੀਂ ਭਵਾਨੀਗੜ੍ਹ ਪਹਿਲਾਂ ਦਾਖਲ ਕਰਾਏ ਸੀ, ਉਹਨਾਂ ਨੇ ਰੈਫਰ ਪਟਿਆਲੇ ਕਰਤਾ ਜੀ।
ਠੀਕ ਹੈ, ਤਾਂ ਪੁਲਿਸ ਨੂੰ ਇਸ ਮਾਮਲੇ ਦੇ ਬਾਰੇ ਪਤਾ ਹੈ?
ਪੁਲਿਸ ਨੂੰ ਇਨਕਾ ਅਸੀਂ ਰਾਤ ਇਤਲਾਹ ਕਰ ਦਿੱਤੀ, ਹੁਣ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਹੈ।
ਠੀਕ ਹੈ।
ਮੇਰਾ ਬੇਟਾ ਉਰੇ ਕੰਡੇ ਦਾ ਕੰਮ ਕਰਦਾ, ਨਾਲ ਸਕ੍ਰੈਪ ਦਾ ਕੰਮ ਕਰਦਾ ਜੀ। ਕੱਲ ਸ਼ਾਮ ਨੂੰ ਕੋਈ 7:30 ਵਜੇ ਕਰੀਬ ਅਣਪਛਾਤੀ 7-8 ਬੰਦੇ ਮੋਟਰਸਾਈਕਲਾਂ ਸਵਾਰ ਹੋ ਕੇ ਆਏ ਨੇ, ਜਿਹੜੇ ਕਿ ਮੇਰੇ ਆਨਸਾਰ ਬੇਟੇ ਨੂੰ ਨਾ ਕੁੱਟਮਾਰ ਕੀਤੀ ਹੈ ਤੇ ਮੇਰਾ ਬੇਟਾ ਇਸ ਟਾਈਮ ਬਹੁਤ ਹਾਲਾਤ ਗੰਭੀਰ ਹੈ, ਜਿਹਨਾਂ ਨੂੰ ਰਜਿੰਦਰਾ 'ਚ ਟ੍ਰਾਂਸਫਰ ਕੀਤਾ ਗਿਆ ਹੈ। ਇੱਕ ਉਹਨਾਂ ਦੇ ਸੱਟ ਹੈ ਸਿਰ 'ਚ, ਇੱਕ ਬਾਂਹ ਤੇ ਹੈ ਜੀ। ਜਾਂਦੇ ਹੋਏ ਮਤਲਬ ਆ ਹਥਿਆਰ ਆ ਜਿਹੜੇ ਕਿ ਆ ਮੇਰੇ ਲਵੇ ਇਹ ਟੁਕੜਾ ਟੋਟਾ, ਇਹਦੇ ਪੇਟਾਂ ਨਾਲ ਮੇਰੇ ਬੱਚੇ ਨੂੰ ਉਹ ਕੁੱਟਦੇ ਰਹੇ ਨੇ। ਮੇਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਇਹੋ ਜਿਹੇ ਗਲਤ ਅਨਸਰਾਂ ਨੂੰ ਰਸ ਪਾਈ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਅਣਹੋਣੀ ਨਾ ਹੋ ਜਾਵੇ।
ਤੁਸੀਂ ਹੱਥ 'ਚ ਡੰਡਾ ਕਾਹਦਾ ਫੜਿਆ?
ਇਹ ਡੰਡਾ ਮੇਰਾ ਇਸ ਇਹ ਵੀ ਜਿਹੜਾ ਉਹਨਾਂ ਨੇ ਮੇਰੇ ਬੇਟੇ ਨੂੰ ਕੁੱਟਦੇ ਰਹੇ ਨੇ, ਉਹਦੇ ਵਿੱਚੋਂ ਇਹ ਟੁੱਟਿਆ ਹੋਇਆ ਹੈ।
ਠੀਕ ਹੈ ਜੀ।
ਕਿੰਨੇ ਜਾਣੇ ਆਏ ਸੀਗੇ ਜੱਗਰ?
ਤਕਰੀਬਨ ਤਕਰੀਬਨ ਕੋਈ ਸ਼ਾਮ ਦਾ ਟਾਈਮ ਜੀ, ਚਾਰ ਮੋਟਰਸਾਈਕਲਾਂ ਤੇ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਮੋਟਰਸਾਈਕਲ ਮੇਰੇ ਕਬਜ਼ੇ 'ਚ ਵੀ ਹੈਗਾ, ਉਹ ਮੋਟਰਸਾਈਕਲ ਛੱਡ ਕੇ ਭੱਜ ਗਏ ਨੇ।
ਪੁਲਿਸ ਆ ਕੇ ਮਾਮਲਾ ਦੇਖ ਕੇ ਗਈ ਹੈ?
ਪੁਲਿਸ ਹੁਣ ਤੱਕ, ਰਾਤ 7:30 ਵਜੇ ਦੀ ਘਟਨਾ ਜੀ, ਪੁਲਿਸ ਨੇ ਹੁਣ ਤੱਕ ਕਹਿ ਰਹੇ ਨੇ ਅਸੀਂ ਆ ਰਹੇ ਹਾਂ ਜੀ, ਆ ਰਹੇ ਹਾਂ। ਹੁਣ ਤੱਕ ਦਾ ਟਾਈਮ ਦੇਖ ਲਓ 11 ਵਜੇ ਨਾਲ, ਹੁਣ ਤੱਕ ਪੁਲਿਸ ਦੀ ਕੋਈ ਕਾਰਵਾਈ ਨਹੀਂ ਹੋਈ ਜੀ। ਮੈਂ ਪੁਲਿਸ ਲਵੇ ਰਾਤ ਵੀ ਦਰਖਾਸਤ ਦੇ ਕੇ ਆਇਆ, ਸਵੇਰ ਵੀ ਜਾ ਕੇ ਆਇਆ ਜੀ, ਐਸਐਚਓ ਸਾਹਿਬ ਨੂੰ ਮਿਲ ਕੇ ਆਇਆ, ਮੁਨਸ਼ੀ ਸਾਹਿਬ ਨੂੰ ਮਿਲ ਕੇ ਆਇਆ ਜੀ।
ਠੀਕ ਹੈ।
ਹੋਰ ਸਾਡੀ ਗਰੀਬ ਬੰਦਿਆਂ ਦੀ ਕਿੱਥੇ ਤੱਕ ਪਹੁੰਚ ਹੈ ਜੀ? ਅਸੀਂ ਹੋਰ ਤਾਂ ਕਿਤੇ ਜਾ ਨਹੀਂ ਸਕਦੇ ਜੀ।
ਕੁਛ ਹੋਰ ਸਮਾਨ ਵੀ ਲੈ ਕੇ ਗਏ ਨੇ ਇੱਥੋਂ?
ਸਕਰਾਬ ਸ਼ਾਮ ਦਾ ਟਾਈਮ ਸੀਗਾ, ਜਿਹੜਾ ਮਾੜਾ ਮੋਟਾ ਕੈਸ਼ ਜੀ ਮੰਡੀ ਗੋਬਿੰਦਗੜ੍ਹੋਂ ਆਇਆ ਸੀਗਾ ਲੋਹੇ ਦੀ ਸਕ੍ਰੈਪ ਦਾ, ਉਹ ਕੈਸ਼ ਲੈ ਕੇ ਤੁਰਨ ਲੱਗਿਆ ਸੀਗਾ ਜੀ।
ਕਿੰਨਾ ਕੁ ਕੈਸ਼ ਸੀ?
ਤਕਰੀਬਨ ਤਕਰੀਬਨ ਮੈਨੂੰ ਇੰਨਾ ਪਤਾ ਨਹੀਂ, ਦੱਸ ਰਹੇ 1.5 ਲੱਖ ਤੋਂ ਪਲੱਸ, 1 ਲੱਖ ਤੋਂ 70 ਹਜ਼ਾਰ ਤੋਂ ਥੱਲੇ ਹੈ ਜੀ, 1 ਲੱਖ 60 70 ਹਜ਼ਾਰ ਰੁਪਏ ਦੇ ਥੱਲੇ ਹੈ।
ਤਾਂ ਬੇਟੇ ਨੂੰ ਪਤਾ ਸੀ ਸਾਰਾ?
ਉਹ ਬੇਟੇ ਨੂੰ ਹੀ ਪਤਾ ਜੀ।
ਹਾਲਤ ਕਿੱਦਾਂ ਹੁਣ ਉਹਨਾਂ ਦੀ?
ਉਹਨਾਂ ਦੀ ਹਾਲਤ ਹੁਣ ਗੰਭੀਰ ਹੈ ਜੀ ਇਸ ਟਾਈਮ।
ਕੋਈ ਉਹਨਾਂ ਦੀ ਪਛਾਣ ਵਗੈਰਾ ਕੋਈ ਪੁਰਾਣੀ ਰੰਜਿਸ਼ ਸੀ ਜਾਂ ਜਾਣ ਪਛਾਣ?
ਨਹੀਂ, ਫਿਲਹਾਲ ਕੋਈ ਪੁਰਾਣੀ ਰੰਜਿਸ਼ ਨਹੀਂ ਹੈ, ਨਾ ਮੈਨੂੰ ਪਤਾ ਵੀ ਹੈ ਕੌਣ ਨੇ ਕੌਣ ਨਹੀਂ।
ਠੀਕ ਹੈ।
ਹਾਂਜੀ।
ਕੈਮਰੇ
ਕੈਮਰੇ ਵਿੱਚ ਚੈੱਕ ਕਰਿਆ ਜਾਵੇ ਜੀ, ਉਹਨਾਂ ਦੀ ਸ਼ਕਲਾਂ ਵਿੱਚ ਦਿਖ ਰਹੀਆਂ ਨੇ, ਉਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਅਗਲੇ ਆਉਣ ਵਾਲੇ ਟਾਈਮ 'ਚ ਇਹੋ ਜਿਹੇ ਗਲਤ ਅਨਸਰਾਂ ਨੂੰ ਨੱਥ ਪਾਈ ਜਾਵੇ। ਮੇਰੀ ਸਰਦਾਰ ਭਗਵੰਤ ਸਿੰਘ ਮਾਨ ਅੱਗੇ ਦੁਬਾਰਾ ਇਹੀ ਬੇਨਤੀ ਹੈ ਕਿ ਸਾਡੇ ਦੁਕਾਨਦਾਰ ਭਰਾਵਾਂ ਨੂੰ ਜੀਣਾ ਮੁਸ਼ਕਲ ਹੋ ਰਿਹਾ ਹੈ।
ਇਦਾਂ ਦੇ ਹਥਿਆਰਾਂ ਨਾਲ ਹਮਲਾ ਕਰਨਾ, ਡੰਡਾ ਦੇਖ ਰਿਹਾ ਬਹੁਤ ਭਾਰੀ ਹੈ, ਤਾਂ ਇਦਾਂ ਦੇ ਨਾਲ ਤਾਂ ਜਾਨ ਵੀ ਜਾ ਸਕਦੀ।
ਇਹ ਜਿਹੜਾ ਡੰਡਾ ਟੁੱਟਿਆ ਜੀ, ਹੁਣ ਮੈਨੂੰ ਨਹੀਂ ਪਤਾ ਵੀ ਮਤਲਬ ਕਿੰਨੀ ਉਹਦੇ ਸੱਟਾਂ ਲੱਗੀਆਂ ਨੇ, ਹਾਲ ਤੱਕ ਮੈਨੂੰ ਇਹ ਗੱਲ ਦਾ ਕਨਫਰਮ ਨਹੀਂ ਆਇਆ। ਠੀਕ ਹੈ ਜੀ, ਮੈਨੂੰ ਐਸਐਚਓ ਸਾਹਿਬ ਕਹਿ ਰਹੇ ਨੇ ਬਿਆਨ ਲਈ ਤੇਰੇ ਲਈ ਬੰਦਾ ਭੇਜ ਰਹੇ ਹਾਂ, ਭੇਜ ਰਹੇ ਹਾਂ ਜੀ। ਹੁਣ 11 ਵੱਜ ਗਏ, ਹੁਣ ਤੱਕ ਮੇਰੇ ਨਾਲ ਕੋਈ ਬੰਦਾ ਨਹੀਂ ਪਹੁੰਚਿਆ।
ਮੁੰਡੇ ਦੇ ਹਾਲਾਤ ਕਿੱਦਾਂ ਦੇ ਨੇ ਉੱਥੇ?
ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਕਿ ਮੈਨੂੰ ਜਲਦੀ ਤੋਂ ਜਲਦੀ ਬੰਦਾ ਭੇਜ ਕੇ ਬੇਟੇ ਦੇ ਬਿਆਨ ਲੈ ਕੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਸਾਡੇ ਕੋਲ ਰਜਿੰਦਰਾ ਹਸਪਤਾਲ ਪਟਿਆਲਾ ਚੋਂ ਇਤਲਾਹ ਆਈ ਸੀ, ਰਕੇਸ਼ ਕੁਮਾਰ ਪੁੱਤਰ ਜੱਗਾ ਰਾਮ ਵਾਸੀ ਗਾਂਧੀ ਨਗਰ, ਜਿਹੜਾ ਰਜਿੰਦਰਾ ਹਸਪਤਾਲ 'ਚ ਦਾਖਲ ਹੈ, ਜਿਹਦੇ ਤੇ ਸਾਡੇ ਅਮਨਦੀਪ ਸਿੰਘ ਏਐਸਆਈ ਜਾ ਕੇ ਉਹਦੇ ਬਿਆਨ ਲੈ ਕੇ ਆਏ ਆ। ਬਿਆਨਾਂ ਦੇ ਮੁਤਾਬਕ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਕੋਈ ਕਹਿ ਰਹੇ ਨੇ ਕੋਈ ਪੈਸੇ ਵਗੈਰਾ ਵੀ ਲੈ ਕੇ, ਇਸ ਦੇ ਬਾਰੇ ਜਾਂਚ ਹੋਈ?
ਉਹ ਦੌਰਾਨੇ ਤਫਤੀਸ਼ ਜਿਹੋ ਜਿਹੀ ਵੀ ਕੋਈ ਗੱਲ ਹੋਈ, ਉਹ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।